ਬਦਲੇਗਾ?
ਮੈਨੂੰ ਤਾਂ ਮੁਸ਼ਕਿਲ ਲੱਗਦਾ ਜੀ ਇਹਨਾਂ ਦਾ ਤਾਂ। ਸ਼ਾਇਦ ਬੀਜੇਪੀ ਜਾਂ ਕਾਂਗਰਸ ਦੇ ਚਾਂਸ ਬਣ ਸਕਦੇ ਹੈ, ਇਹ ਤਾਂ ਨਹੀਂ ਆਉਂਦੇ ਜੀ।
ਹਾਲਾਤ ਤਾਂ ਬਸ ਐਵੇਂ ਹੀ, ਜਿਹੜੇ ਅੱਜ ਕੱਲ੍ਹ ਗੈਂਗਸਟਰਵਾਦ ਬਹੁਤ ਹੈ, ਨਸ਼ੇ ਪੱਤੇ ਵਿਕੀ ਜਾਂਦੇ ਆ ਜਿਵੇਂ।
ਆਈ ਜਗ੍ਹਾ ਕੋਈ ਫਾਇਦਾ ਨਹੀਂ ਦਿੱਤਾ, ਕੋਈ ਫਾਇਦਾ ਨਹੀਂ ਹੈ।
ਅੱਗੇ ਅੱਗੇ ਦਾ ਕੀ ਸੋਚਦੇ ਹੋ, 27 ਦੇ ਵਿੱਚ ਕੀ ਹੋਏਗਾ ਹਾਲਾਤ ਪਟਿਆਲਾ ਦੇ, ਹਨਾ? ਕੀ ਕੁਝ ਮਾਹੌਲ ਬਦਲੇਗਾ?
ਮੈਨੂੰ ਤਾਂ ਮੁਸ਼ਕਿਲ ਲੱਗਦਾ ਜੀ ਇਹਨਾਂ ਦਾ ਤਾਂ। ਸ਼ਾਇਦ ਬੀਜੇਪੀ ਜਾਂ ਕਾਂਗਰਸ ਦੇ ਚਾਂਸ ਬਣ ਸਕਦੇ ਹੈ, ਇਹ ਤਾਂ ਨਹੀਂ ਆਉਂਦੇ ਜੀ। ਤੁਸੀਂ ਦਿੱਲੀ ਦਾ ਹਾਲ ਹੀ ਦੇਖ ਲਿਆ, ਕਿੰਨਾ ਬੁਰਾ ਹੋਇਆ ਇਹਨਾਂ ਦਾ ਹਾਲ। ਦੇਖਾ ਹੁਣ ਇੱਥੇ ਕੀ ਆਣਗੇ, ਜਦੋਂ ਕੰਮ ਹੀ ਨਹੀਂ ਹੋਏ ਜਗ੍ਹਾ ਤੇ ਕਿਆ ਕਰਨਗੇ ਜਗ੍ਹਾ, ਕੁਝ ਨਹੀਂ ਕਰਦੇ।
ਬਿਲਕੁਲ, ਪਟਿਆਲਾ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕ ਕੀ ਕੁਝ ਸੋਚਦੇ ਨੇ, ਕੀ ਕੁਝ ਰਾਏ ਰੱਖਦੇ ਨੇ। ਅੱਗੇ ਵੱਲ ਨੂੰ ਚੱਲਦੇ ਹਾਂ, ਇੱਧਰ ਬਾਈ ਹੋਣੀ ਕੰਮ ਕਰ ਰਹੇ ਨੇ, ਕਿਉਂਕਿ ਅੱਜ ਪਟਿਆਲਾ ਦੇ ਵਿੱਚ ਮੌਸਮ ਦਾ ਮਿਜ਼ਾਜ ਵੀ ਬਦਲਿਆ ਹੈ। ਮੌਸਮ ਨੇ ਇੱਕੋ ਦਮ ਹੀ ਜਿਹੜੇ ਹਾਲਾਤ ਨੇ ਪਟਿਆਲਾ ਦੇ ਬਦਲ ਦਿੱਤੇ ਨੇ। ਬਾਈ, ਕੀ ਨਾਮ ਹੈ ਤੁਹਾਡਾ, ਕਿਵੇਂ ਹੋ?
ਮੇਰਾ ਨਾਮ ਗੁਰਪ੍ਰੀਤ ਹੈ ਵੀਰੇ।
ਕਿਵੇਂ ਹੋ?
ਵਧੀਆ ਜੀ, ਵਧੀਆ।
ਕੀ ਹਾਲਾਤ ਨੇ ਇਸ ਵਕਤ ਪਟਿਆਲਾ ਦੇ?
ਹਾਲਾਤ ਤਾਂ ਬਸ ਐਵੇਂ ਹੀ, ਜਿਹੜੇ ਅੱਜ ਕੱਲ੍ਹ ਗੈਂਗਸਟਰਵਾਦ ਬਹੁਤ ਹੈ, ਨਸ਼ੇ ਪੱਤੇ ਵਿਕੀ ਜਾਂਦੇ ਆ ਜਿਵੇਂ।
ਅੱਛਾ।
ਹੋਰ ਬਸ ਚੱਲੀ ਜਾਂਦਾ ਜੀ ਸਭ ਕੁਝ ਇਦਾਂ ਹੀ।
ਨਹੀਂ, ਰੰਗਲਾ ਪੰਜਾਬ ਨਹੀਂ ਬਣਿਆ ਹੈਗਾ ਪੰਜਾਬ ਸਰਕਾਰ ਨੇ, ਸਰਕਾਰ ਬਣਨ ਤੋਂ ਪਹਿਲਾਂ ਕਿਹਾ?
ਕੁਛ ਵੀ ਨਹੀਂ ਜੀ, ਸਭ ਉਦਾਂ ਹੀ ਚੱਲੀ ਜਾਂਦਾ ਜੀ, ਸਭ ਉਦਾਂ ਹੀ ਹੈ ਜੀ। ਆਹ ਦੇਖ ਲਓ ਸੜਕਾਂ ਦੇ ਹਾਲਾਤ, ਸੜਕਾਂ ਟੁੱਟੀਆਂ ਵੀਆਂ, ਹੁਣ ਬਣੀਆਂ ਸੀਗੀਆਂ, ਸਾਰੀਆਂ ਸੜਕਾਂ ਟੁੱਟ ਗਈਆਂ।
ਅੱਛਾ।
ਹੋਰ।
ਮਤਲਬ ਕੁਝ ਨਹੀਂ ਬਦਲਿਆ?
ਕੁਛ ਨਹੀਂ। ਕਹਿੰਦੇ ਸੀ ਕੋਈ ਪੈਨਸ਼ਨਾਂ ਵਗੈਰਾ ਦੇਵਾਂਗੇ ਜਿਵੇਂ 1000 ਰੁਪਏ ਬਜ਼ੁਰਗਾਂ ਨੂੰ, ਉਹ ਵੀ ਨਹੀਂ ਮਿਲੀਆਂ।
ਅੱਛਾ।
ਹਾਂਜੀ।
ਨਹੀਂ, ਗਰੰਟੀਆਂ ਨਹੀਂ ਪੂਰੀਆਂ ਕੀਤੀਆਂ ਜਿਹੜੀਆਂ ਦਿੱਤੀਆਂ ਸੀ ਸਰਕਾਰ ਨੇ?
ਜਿਸ ਉਮੀਦ ਤੇ ਹੈ ਸੀਗਾ, ਪਰ ਉਹ ਉਮੀਦ ਉਹਨਾਂ ਨੇ ਕੀਤੀ ਨਹੀਂ ਜੀ।